ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਵਿਖੇ ਚਟਾਨ ਡਿੱਗ ਗਈ ਹੈ, ਜਿਸ ਕਰਕੇ ਕਈ ਲੋਕਾਂ ਦੀ ਜਾਨ ਚਲੀ ਗਈ ਹੈ। ਇਹ ਖਬਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਨੇ, ਪਰ ਅਸਲ ਵਿੱਚ ਅਜਿਹਾ ਕੋਈ ਹਾਦਸਾ ਨਹੀਂ ਵਾਪਰਿਆ, ਯਾਨੀ ਕਿ ਗੁਰਦੁਆਰਾ ਸਾਹਿਬ ਵਿਖੇ ਕੋਈ ਹਾਦਸਾ ਨਹੀਂ ਵਾਪਰਿਆ ਅਤੇ ਨਾ ਹੀ ਕਿਸੇ ਦੀ ਕੋਈ ਜਾਨ ਗਈ ਹੈ। ਇਹ ਸਾਰੀਆਂ ਖਬਰਾਂ ਝੂਠੀਆਂ ਸੋਸ਼ਲ ਮੀਡੀਆ ਤੇ ਸਰਕੂਲੇਟ ਹੋ ਰਹੀਆਂ ਨੇ। ਸੋ ਇਸ ਦੀ ਪੁਸ਼ਟੀ ਅਤੇ ਇਹਨਾਂ ਝੂਠੀਆਂ ਖਬਰਾਂ ਦਾ ਖੰਡਨ ਕੁੱਲੂ ਪੁਲਿਸ ਨੇ ਖੁਦ ਕੀਤਾ ਹੈ। ਕੁੱਲੂ ਪੁਲਿਸ ਨੇ ਪੋਸਟ ਸਾਂਝੀ ਕਰਕੇ ਜਾਣਕਾਰੀ ਦਿੱਤੀ ਹੈ ਕਿ ਅਜਿਹਾ ਕੋਈ ਵੀ ਹਾਦਸਾ ਮਨੀਕਰਨ ਸਾਹਿਬ ਵਿਖੇ ਨਹੀਂ ਵਾਪਰਿਆ। ਉਹਨਾਂ ਪੋਸਟ ਵਿੱਚ ਲਿਖਿਆ ਹੈ ਕਿ ਸੋਸ਼ਲ ਮੀਡੀਆ ਤੇ ਇਹ ਅਫਵਾਹ ਫੈਲਾਈ ਜਾ ਰਹੀ ਹੈ ਕਿ ਮਨੀਕਰਨ ਵਿੱਚ ਗੁਰਦੁਆਰਾ ਸਾਹਿਬ ਦੇ ਉੱਤੇ ਚਟਾਨ ਡਿੱਗ ਗਈ ਹੈ, ਪਰ ਇਹ ਇੱਕਮਾਤਰ ਅਫਵਾਹ ਹੈ ਅਤੇ ਕੁੱਲੂ ਪੁਲਿਸ ਇਸ ਦਾ ਖੰਡਨ ਕਰਦੀ ਹੈ। ਕੁੱਲੂ ਪੁਲਿਸ ਸਾਰਿਆਂ ਨੂੰ ਅਪੀਲ ਕਰਦੀ ਹੈ ਕਿ ਸੋਸ਼ਲ ਮੀਡੀਆ ਤੇ ਅਜਿਹੀਆਂ ਅਫਵਾਹਾਂ ਨਾ ਫੈਲਾਈਆਂ ਜਾਣ। ਸੋ ਕੁੱਲੂ ਪੁਲਿਸ ਨੇ ਇਹ ਪੋਸਟ ਹੈ ਜੋ ਫੇਸਬੁੱਕ ਅਕਾਊਂਟ ਉੱਤੇ ਸਾਂਝੀ ਕੀਤੀ ਹੈ। ਉਹਨਾਂ ਨੇ ਸਰਾਸਰ ਇਸ ਖਬਰ ਦਾ ਖੰਡਨ ਕਰ ਦਿੱਤਾ ਹੈ ਜੋ ਸੋਸ਼ਲ ਮੀਡੀਆ ਤੇ ਇੱਕ ਤਰ੍ਹਾਂ ਦੀ ਅਫਵਾਹ ਫੈਲਾਈ ਜਾ ਰਹੀ ਸੀ ਕਿ ਗੁਰਦੁਆਰਾ ਮਨੀਕਰਨ ਸਾਹਿਬ ਵਿਖੇ ਚਟਾਨ ਡਿੱਗੀ ਹੈ ਤੇ ਇਸ ਹਾਦਸੇ ਦੇ ਵਿੱਚ ਕਈਆਂ ਦੀ ਜਾਨ ਚਲੀ ਗਈ ਹੈ, ਪਰ ਅਜਿਹਾ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਹੀਂ ਵਾਪਰਿਆ, ਯਾਨੀ ਕਿ ਉੱਥੋਂ ਦਾ ਮਾਹੌਲ ਬਿਲਕੁਲ ਚੰਗਾ ਹੈ। ਹਾਲਾਂਕਿ ਪਿਛਲੇ ਦਿਨ ਪਾਣੀ ਆਉਣ ਦੇ ਨਾਲ ਜਿਹੜਾ ਪੁਲ ਸੀ ਉਹ ਥੋੜਾ ਬਹੁਤ ਜ਼ਰੂਰ ਸਾਈਡਾਂ ਉਹਦੀਆਂ ਨੁਕਸਾਨੀਆਂ ਗਈਆਂ ਸੀ, ਪਰ ਉੱਥੇ ਮਾਹੌਲ ਫਿਲਹਾਲ ਦੀ ਘੜੀ ਲਈ ਸੁਧਾਰ ਜਿਹੜਾ ਪਾਣੀ ਦੇ ਪੱਧਰ ਦੇ ਵਿੱਚ ਵੀ ਆ ਰਿਹਾ ਹੈ, ਪਰ ਅਜਿਹੀ ਕੋਈ ਖਬਰ ਨਹੀਂ ਹੈ ਕਿ ਮਨੀਕਰਨ ਸਾਹਿਬ ਵਿਖੇ ਕੋਈ ਚਟਾਨ ਡਿੱਗੀ ਹੈ। ਸੋ ਸੋਸ਼ਲ ਮੀਡੀਆ ਤੇ ਅਜਿਹੀਆਂ ਖਬਰਾਂ ਫੈਲਾਉਣ ਤੋਂ ਗੁਰੇਜ਼ ਕੀਤਾ ਜਾਵੇ। ਕਿਸੇ ਵੀ ਤਰ੍ਹਾਂ ਦੀ ਖਬਰ ਸ਼ੇਅਰ ਕਰਨ ਤੋਂ ਪਹਿਲਾਂ ਉਸ ਦੀ ਪੁਸ਼ਟੀ ਕੀਤੀ ਜਾਵੇ ਤਾਂ ਜੋ ਅਜਿਹੇ ਧਾਰਮਿਕ ਸਥਾਨਾਂ ਦੇ ਬਾਬਤ ਝੂਠੀਆਂ ਅਫਵਾਹਾਂ ਨਾ ਫੈਲ ਸਕਣ।